ਪੰਜਾਬ Kings ਦੀ ਹਾਰ ਤੋਂ ਬਾਅਦ ਯੋਗਰਾਜ ਸਿੰਘ ਭੜਕਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਕਿਹਾ ਹੈਗਾ ਕਿ ਸਿਰਫ ਕਪਤਾਨ Shreyas Iyer ਦੀ ਹਾਰ ਇਸ ਦੇ ਲਈ ਜ਼ਿੰਮੇਵਾਰ ਹੈ। ਪੂਰੀ ਟੀਮ ਦੇ ਵਿੱਚੋਂ ਇੱਕ ਕਪਤਾਨ ਦੇ ਉੱਤੇ ਨਿਸ਼ਾਨਾ ਸਾਧਿਆ ਯੋਗਰਾਜ ਸਿੰਘ ਨੇ। ਦੱਸ ਦਈਏ ਕਿ ਇਸ ਵੇਲੇ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇੰਡੀਅਨ ਪ੍ਰੀਮੀਅਰ ਲੀਗ ਯਾਨੀ ਕਿ IPL ਦੇ ਫਾਈਨਲ ਮੈਚ ਦੇ ਵਿੱਚ ਰਾਇਲ ਚੈਲੰਜਰਸ ਬੈਂਗਲੌਰ RCB ਨੇ ਪੰਜਾਬ Kings ਨੂੰ ਜੋ ਕਿ 6 ਦੌੜਾਂ ਦੇ ਨਾਲ ਹਰਾ ਕੇ ਟਰਾਫੀ ਜਿੱਤ ਲਈ ਹੈ। ਤਾਂ ਉੱਥੇ ਹੀ ਸਾਬਕਾ ਕ੍ਰਿਕਟਰ ਯੋਗਰਾਜ ਸਿੰਘ ਨੇ ਫਾਈਨਲ ਮੈਚ ਦੇ ਵਿੱਚ ਪੰਜਾਬ Kings ਦੀ ਹਾਰ ਦੇ ਲਈ ਟੀਮ ਦੇ ਕਪਤਾਨ Shreyas Iyer ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਤਾਂ ਉਹਨਾਂ ਨੇ ਕਿਹਾ ਹੈਗਾ ਕਿ ਜਦੋਂ ਵੀ ਤੁਸੀਂ ਸੋਚਦੇ ਹੋ ਕਿ ਤੁਸੀਂ ਕੋਈ ਵੱਡੀ ਚੀਜ਼ ਹੋ, ਤਾਂ ਅਜਿਹੀ ਸਥਿਤੀ ਬਣ ਜਾਂਦੀ ਹੈ। ਤਾਂ ਇਸ ਦੌਰਾਨ ਉਹਨਾਂ ਨੇ ਸਾਬਕਾ ਕ੍ਰਿਕਟਰ ਯੁਵਰਾਜ ਸਿੰਘ ਅਤੇ ਸਾਬਕਾ ਭਾਰਤੀ ਕ੍ਰਿਕਟਰ ਕਪਤਾਨ ਮਹਿੰਦਰ ਸਿੰਘ ਧੋਨੀ ਦੇ ਪ੍ਰਦਰਸ਼ਨ ਦੀ ਵੀ ਕਾਫੀ ਪ੍ਰਸ਼ੰਸਾ ਕੀਤੀ ਹੈ। ਤਾਂ ਯੁਵਰਾਜ ਸਿੰਘ ਦਾ ਕਹਿਣਾ ਹੈਗਾ ਕਿ ਫਾਈਨਲ ਦੇ ਵਿੱਚ ਪੰਜਾਬ ਦੀ ਹਾਰ ਦੇ ਲਈ ਸਿਰਫ ਇੱਕੋ ਹੀ ਵਿਅਕਤੀ ਜ਼ਿੰਮੇਵਾਰ ਹੈ ਅਤੇ ਉਹ ਹੈ ਕਪਤਾਨ Shreyas Iyer। ਤਾਂ Shreyas Iyer ਦੇ ਉੱਤੇ ਨਿਸ਼ਾਨਾ ਸਾਧਿਆ ਗਿਆ ਹੈਗਾ। ਜਦੋਂ ਵੀ ਉਹਨਾਂ ਦਾ ਕਹਿਣਾ ਹੈਗਾ ਕਿ ਜਦੋਂ ਵੀ ਉਹ ਖੇਡਾ ਹੈ, ਪੰਜਾਬ ਦੀ ਟੀਮ ਜਿੱਤੀ ਹੈ, ਪਿੱਛੇ ਖੇਡਣ ਵਾਲਾ ਕੋਈ ਨਹੀਂ ਸੀ। ਤੁਸੀਂ ਛੱਕਾ ਮਾਰਨ ਦੀ ਕੋਸ਼ਿਸ਼ ਦੇ ਵਿੱਚ ਸਭ ਕੁਝ ਵਿਗਾੜ ਦਿੱਤਾ। ਤਾਂ ਕ੍ਰਿਕਟਰ ਤੋਂ ਵੱਡਾ ਕੋਈ ਨਹੀਂ ਹੈ। ਤਾਂ ਜਦੋਂ ਵੀ ਇਨਸਾਨ ਆਪਣੇ ਆਪ ਨੂੰ ਵੱਡਾ ਸਮਝਦਾ ਹੈ, ਤਾਂ ਅਜਿਹਾ ਹੀ ਹੁੰਦਾ ਹੈ। ਮੈਂ ਕਿਹਾ ਸੀਗਾ ਕਿ ਖੇਡਦੇ ਵਾਲੇ ਸਿਰਫ ਦੋ ਹੀ ਲੋਕ ਹੁੰਦੇ ਨੇ, ਖੇਡਣ ਵਾਲੇ ਬਹੁਤ ਸਾਰੇ ਖਿਡਾਰੀ ਨੇ, ਪਰ ਵਿਚਕਾਰ ਕੁਝ ਵੀ ਮਹਾਨ ਜਾਂ ਫਿਰ ਫਿਨਿਸ਼ਰ ਨਹੀਂ, ਫਿਨਿਸ਼ਰ ਹਨ ਤੇ ਉਹ ਸਿਰਫ ਕੁਝ ਹੀ ਲੋਕ ਨੇ। ਤਾਂ ਯੁਵਰਾਜ ਸਿੰਘ ਨੇ ਕਿਹਾ ਹੈਗਾ ਕਿ ਭਾਰਤ ਦੇ ਵਿੱਚ ਸਿਰਫ ਦੋ ਖਿਡਾਰੀ ਨੇ, ਯੁਵਰਾਜ ਸਿੰਘ ਅਤੇ ਮਹਿੰਦਰ ਸਿੰਘ ਧੋਨੀ, ਜਿਨ੍ਹਾਂ ਨੇ 92 ਹਾਰੇ ਹੋਏ ਮੈਚ ਜਿੱਤੇ ਨੇ। ਯੁਵਰਾਜ ਦੀ ਜਿੱਤ ਦੇ ਦਰ ਦੱਸ ਦਈਏ ਕਿ 78 98% ਹੈ। ਉਸ ਨੂੰ ਕਹਿੰਦੇ ਨੇ ਖਿਡਾਰੀ। ਤੁਸੀਂ ਪੰਜਾਬ ਦੀ ਟੀਮ ਨੂੰ ਫਾਈਨਲ ਵਿੱਚ ਲੈ ਕੇ ਗਏ ਹੋ। ਜਦੋਂ ਤੁਸੀਂ ਸੁਧਾਰ ਕੀਤਾ ਤਾਂ ਟੀਮ ਜਿੱਤ ਗਈ ਹੈ। ਦੂਜੇ ਪਾਸੇ ਕੋਹਲੀ ਨੇ 40 ਤੋਂ ਵੱਧ ਦੌੜਾਂ ਬਣਾਈਆਂ ਨੇ, 43 ਦੌੜਾਂ ਬਣਾਈਆਂ ਨੇ ਅਤੇ ਉਹ ਅੱਗੇ ਚੱਲ ਕੇ 80 ਦੌੜਾਂ ਬਣਾ ਗਈਆਂ, ਜਿਸ ਫਿਰ ਉਹ ਆਊਟ ਹੋ ਗਿਆ। ਤਾਂ ਮੈਚ ਹਰਾਉਣ ਵਾਲਾ ਇੱਕੋ ਇੱਕ ਆਦਮੀ ਹੈ, ਪੰਜਾਬ ਦਾ ਕਪਤਾਨ, ਜਿਸ ਦੇ ਲਈ ਮੈਂ ਬਹੁਤ ਗੁੱਸੇ ਹਾਂ। ਉਹਨਾਂ ਨੇ ਅੱਗੇ ਕਿਹਾ ਹੈਗਾ ਕਿ ਕੱਲ ਕੀ ਹੋਇਆ ਹੈ, ਕੱਲ ਕਿਸੇ ਨੇ ਕੁਝ ਨਹੀਂ ਦੇਖਿਆ, ਕੱਲ ਕੀ ਹੋਣ ਵਾਲਾ ਹੈ ਕੋਈ ਨਹੀਂ ਜਾਣਦਾ, ਪਰ ਤੁਸੀਂ ਅੱਜ ਕੀ ਕੀਤਾ ਇਸ ਦੇ ਬਾਰੇ ਗੱਲ ਕੀਤੀ ਜਾ ਰਹੀ ਹੈ। ਤਾਂ ਇਹ ਸਾਰੀਆਂ ਗੱਲਾਂ ਯੋਗਰਾਜ ਸਿੰਘ ਦੇ ਵੱਲੋਂ ਆਖੀ ਗਈ ਹੈ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੇ ਦੌਰਾਨ। ਦੱਸ ਦਈਏ ਕਿ ਜਿੱਥੇ ਪੰਜਾਬ ਤੇ ਬੈਂਗਲੌਰ ਦੀ ਟੀਮ ਦੇ ਵਿਚਕਾਰ ਮੈਚ ਹੋਇਆ ਸੀਗਾ, ਜਿਸ ਨੂੰ ਲੈ ਕੇ ਪੰਜਾਬ ਦੀਆਂ ਕਾਫੀ ਉਮੀਦਾਂ ਜੁੜੀਆਂ ਹੋਈਆਂ ਸੀਗੀਆਂ ਇਸ ਮੈਚ ਦੇ ਉੱਤੇ ਕਿ ਇਸ ਵਾਰ ਸ਼ਾਇਦ ਮੈਚ ਜੋ ਕਿ ਪੰਜਾਬ ਜਿੱਤ ਸਕਦਾ ਹੈਗਾ ਤੇ ਟਰਾਫੀ ਜਿਹੜੀ ਕਿ ਪੰਜਾਬ ਦੇ ਝੋਲੀ ਦੇ ਵਿੱਚ ਪੈ ਜਾਵੇਗੀ। ਪਰ game ਹੈਗਾ ਹੈ, game ਦੇ ਵਿੱਚ ਹਾਰ ਜਿੱਤ ਲੱਗੀ ਰਹਿੰਦੀ ਹੈਗੀ। ਪਰ ਇਸ ਨੂੰ ਲੈ ਕੇ ਦੱਸ ਦਈਏ ਕਿ ਪੰਜਾਬ ਦੀ ਟੀਮ ਨੂੰ ਹਾਰ ਨੂੰ ਲੈ ਕੇ ਪੰਜਾਬ Kings ਦੀ ਜੋ ਟੀਮ ਹੈ ਉਹ ਹਾਰ ਚੁੱਕੀ ਹੈ, ਜਿਸ ਤੋਂ ਬਾਅਦ ਯੋਗਰਾਜ ਸਿੰਘ ਕਾਫੀ ਭੜਕਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਵਿੱਚ ਕਾਫੀ ਗੁੱਸਾ ਹੈ। ਉਹਨਾਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਇਹ ਕੋਈ ਸ਼ਾਟ ਨਹੀਂ ਸੀਗਾ, ਇਹ ਸ਼ਾਟ ਮੇਰੇ ਹਿਸਾਬ ਦੇ ਨਾਲ ਬਿਲਕੁਲ ਅਪਰਾਧਿਕ ਸ਼ਾਟ ਹੈਗਾ ਤੇ ਇਸ ਦੀ ਕੋਈ ਮਾਫੀ ਨਹੀਂ।